ਲਿਆ ਫਕਰਾ ਮਰੀਜ਼ ਨੂੰ ਲਿਆ ਪਤਾ।
ਲਿਓ ਜੀ ਮਰੀਜ਼ ਚੱਕ ਲਿਓ ਜੀ। ਰਸਤਾ ਦੇ ਦਿਓ ਵੀਰ ਬਣ ਕੇ, ਬਾਉਂਸਰ ਵੀਰ ਮਾੜਾ ਜਿਹਾ ਰਸਤਾ ਕਰਾ ਦਿਆ ਕਰੋ।
ਕਿੱਥੋਂ ਆਇਆ ਫਕਰਾ?
ਮਾੜਾ ਥੋੜੀ ਥੋੜੀ ਸਾਈਡ ਦੇ ਦਿਓ ਭਾਈ, ਤੁਸੀਂ ਪਿੱਛੇ ਪਿੱਛੇ ਹੋ ਜਾਓ ਇੱਧਰ ਨੂੰ, ਰਸਤਾ ਛੱਡ ਦਿਓ ਮੰਜ਼ਿਲ।
ਕਿੱਥੋਂ ਆਇਆ ਮਾਤਾ? ਮੀਆਂ ਪਰ ਤੋਂ ਆਇਆ ਮਾਤਾ। ਚੱਲੀ ਬਾਬਾ ਮੀਆਂ ਪਰ।
ਚਲੋ
ਵਜਦੇ ਮੇਰਾ ਪੀਰ ਸੋਹਣਾ ਸੋਹਣਾ ਸੋਹਣਾ, ਪੀਰ ਸੋਹਣਾ ਸੋਹਣਾ ਸੋਹਣਾ, ਉਹ ਦੋ
ਮਾਤਾ ਮੀਆਂ ਪਰ ਤੋਂ ਆਇਆ। ਮਾਤਾ ਬੇਟਾ ਢਿੱਲਾ। ਇੱਕ ਦੋ ਤਿੰਨ ਚਾਰ ਪੰਜ ਪਹਿਲੀ ਗੇੜਾ ਹੈ ਮਾਤਾ। ਹੈ ਮਾਤਾ ਢਿੱਲਾ ਰਹਿੰਦਾ ਮਾਤਾ। ਜੇ ਸੰਤਾਂ ਦੀ ਕਿਰਪਾ ਹੀ ਹੋ ਜੇ ਠੀਕ ਹੀ ਹੋ ਜੇ ਮਾਤਾ। ਚਲੋ ਫਕਰਾ ਹੁਕਮ ਲਾਈਏ ਬੱਚੇ ਤੇ।
ਆ ਬੱਚੇ ਨੂੰ ਸਾਈਡ ਤੇ ਕਰ ਲਓ ਵੀਰੇ,
ਸਾਧਾਂ ਦੇ ਲਾਡ ਲਿਆ ਵੇ, ਉਹ ਗੱਦੀਆਂ ਤੇ ਲੋੜਾਂ ਤੇਰੀਆਂ ਸਾਧਾਂ ਦਿਆ, ਗੱਦੀਆਂ ਤੇ ਲੋੜਾਂ ਤੇਰੀਆਂ ਸਾਧਾਂ ਦਿਆ ਲਾਡ ਲਿਆ ਵੇ। ਗੱਦੀਆਂ ਤੇ ਲੋੜਾਂ ਤੇਰੀਆਂ ਸਾਧਾਂ ਦਿਆ ਲਾਡ ਲਿਆ ਵੇ, ਗੱਦੀਆਂ ਤੇ ਲੋੜਾਂ ਤੇਰੀਆਂ। ਨਾਲ ਨਾਲ ਤੋਰਾਂ ਤੇਰੇ ਸਿੱਧਾਂ ਦੀਆਂ ਜੋੜੀਆਂ, ਤੋਰਾਂ ਤੇਰੇ ਸਿੱਧਾਂ ਦੀਆਂ ਜੋੜੀਆਂ, ਸ਼ਾਮ ਤੁਰ ਕੱਟੀ ਜਾਵੇ ਰੜਕ ਮਰੋੜੀਆਂ, ਸ਼ਾਮ ਤੁਰ ਕੱਟੀ ਜਾਵੇ ਰੜਕ ਮਰੋੜੀਆਂ।
ਲੈ ਮਾਤਾ ਸੰਤਾਂ ਦੀ ਹੋਊਗੀ ਕਿਰਪਾ, ਫਰਕ ਪੈ ਜਾਊਗਾ ਮਾਤਾ। ਜੱਪ ਦੀ ਜੂਨੀ ਸੋਗਣ ਜੋਗਾ ਹੋ ਜਾਊਗਾ ਮਾਤਾ। ਟੇਕ ਮੱਥਾ ਸੰਤਾਂ ਦਾ ਮਾਤਾ, ਕਹਿ ਦੇਗ ਵੰਡ ਕੇ ਜਾਊ, ਸਾਡੇ ਤੇ ਹੋ ਜੇ ਕਿਰਪਾ ਜਾਂ ਮਾਤਾ ਠੀਕ ਹੋ ਜਾਊਗਾ ਮਾਤਾ, ਜਾਂ ਫਰਕ ਪੈ ਜਾਊਗਾ ਮਾਤਾ। ਚੱਲੀ ਬਾਬਾ ਹੋਰ ਦੇ।
ਰਸਤਾ ਦੇ ਦਿਓ ਭਾਈ, ਚ ਭੇਜ ਦਿਓ ਮਾੜਾ ਜਿਹਾ। ਚਲੋ
ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਣਾ ਨਾ ਨਿਕਲੀ ਹੋਵੇ, ਪਾਸਪੋਰਟਾਂ ਦਾ ਕੋਈ ਰੌਲਾ ਹੋਵੇ ਪੁੱਛਣ ਵਾਸਤੇ ਹੋਣਾ। ਪਾਸਪੋਰਟਾਂ ਦਾ ਰੌਲਾ ਹੋਵੇ, ਕੰਨ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣਾ, ਕੋਈ ਜੇ ਤਾਂ ਪਾਸਪੋਰਟ ਚੋਰੀ ਹੋ ਗਏ ਹੋਣ ਜਾਂ ਕਿਸੇ ਨੇ ਰੱਖ ਲਏ ਹੋਣਾ, ਪਹਿਲੀ ਗੱਲਾਂ ਦੇ ਕੰਨ ਹੋਣਾ।
ਰਸਤਾ ਦੇ ਦਿਓ ਭਾਈ ਇਹਨਾਂ ਨੂੰ।
ਕਿੱਥੋਂ ਆਇਆ ਮਾਤਾ?
ਕਿੱਥੋਂ ਆਏ ਮਾਤਾ? ਬਟਾਲੇ ਤੋਂ ਆਏ ਮਾਤਾ। ਕੋਈ ਪਾਸਪੋਰਟਾਂ ਦਾ ਰੌਲਾ ਹੈ? ਹੈ ਮਾਤਾ? ਮਿਲਦਾ ਨਹੀਂ ਮਾਤਾ। ਜੇ ਸੰਤਾਂ ਦੀ ਕਿਰਪਾ ਹੋ ਜੇ ਮਿਲੇ ਜਾਵੇ ਮਾਤਾ। ਐਂ ਦੱਸ ਮਾਤਾ, ਖੰਡ ਪਾਠ ਦੋ ਕਿਹਨੇ ਸੁੱਖੇ ਤੇ? ਦੋ ਖੰਡ ਪਾਠ ਕਿਹਨੇ ਸੁੱਖੇ ਤੇ? ਬਾਹਰਲੇ ਦੇਸ਼ ਕੌਣ ਗਿਆ ਹੋਇਆ ਹੈ ਮਾਤਾ? ਮਾਤਾ ਖੰਡ ਪਾਠ ਕਿਹਨੇ ਸੁੱਖੇ ਤੇ ਦੋ ਹੈ ਮਾਤਾ? ਹਰਿਮੰਦਰ ਸਾਹਿਬ ਖੰਡ ਪਾਠ ਕਿਹਨੇ ਸੁੱਖਿਆ ਤੀ? ਜੇ ਕਿਰਪਾ ਹੋ ਜੇ, ਪਾਸ ਮੋੜ ਮਿਲ ਜੇ, ਹਰਮੰਦਰ ਸਾਹਿਬ ਖੰਡ ਪਾਠ ਕਰਾ ਦੋਗੇ ਮਾਤਾ? ਕਹੇ ਬਾਬਾ ਦਸਵੇਂ ਪਾਤਸ਼ਾਹ ਜੀ ਤੇਰਾ ਖੰਡ ਪਾਠ ਕਰਾਵਾਂਗੇ ਵੀ ਸਾਡਾ ਪਾਸਪੋਰਟ ਮਿਲ ਜੇ। ਨਾ ਕੋਈ ਭੂਤ ਆ ਨਾ ਕੋਈ ਪ੍ਰੇਤ ਆ, ਆਹ ਚੀਜ਼ ਦੀ ਢੁੰਜਰ ਆਉਂਦੀ ਆ ਮਾਤਾ, ਪਾਸਪੋਰਟ ਮਿਲ ਜੂਗਾ। ਹੈ ਮਾਤਾ? ਮਾਤਾ ਖੰਡ ਪਾਠ ਦੇ ਕੱਲ੍ਹ ਨੂੰ ਪੈਸੇ ਚੱਕ ਕੇ ਰੱਖ, ਜੇ ਨਾ ਬਣਿਆ ਤਾਂ ਫਕੀਰ ਨਾ ਕੀ। ਆਹੀ ਢੁੰਜਰਾ ਮਾਤਾ, ਜਦੋਂ ਦੱਸ ਸਕਦੇ ਆ ਵੀ ਪਾਸਪੋਰਟ ਪਿੱਛੇ ਆਏ ਨੇ, ਦਿਨ ਵੀ ਦੇ ਸਕਦੇ ਆ ਵੀ ਕਿਹੜੇ ਦਿਨ ਬਣੂਗਾ, ਜਾਂ ਕਿਰਪਾ ਹੋ ਜੂਗੀ ਮਾਤਾ। ਆਹ ਪੁੱਛਣਾ ਆ, ਚੱਲੀ ਬਾਬਾ।
ਉਹ ਨਾਲ ਸ਼ਾਮ ਮੋੜੀਏ ਜਿਹੜੀ ਗੁਰਾਂ ਦੀ ਦਾਤੀ ਏ।
ਹਸਰਾ।